ਕੱਲ ਖਾਸ ਤਸਵੀਰਾਂ ਪੰਜਾਬ ਦੇ ਵੱਖ-ਵੱਖ ਠੇਕਿਆਂ ਤੇ ਦਿਖਾਈ ਦਿੱਤੀ ਕਿ 31 ਮਾਰਚ ਤੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਮੇਲੇ ਲੱਗੇ ਸੀ ਕਿਉਂਕਿ ਸ਼ਰਾਬ ਦੀਆਂ ਬੋਤਲਾਂ ਸਸਤੇ ਭਾਅ ਦੇ ਉੱਤੇ ਲੋਕਾਂ ਨੂੰ ਮਿਲ ਰਹੀਆਂ ਲੇਕਿਨ ਅੱਜ ਜਿਵੇਂ ਨਵਾਂ ਸਾਲ ਅੱਜ ਇਹ ਕਹ ਲਈਏ ਪੋਟੈਂਸ਼ੀਅਲ ਯੀਲਡ ਜੋ ਜੁਦ ਸ਼ੁਰੂ ਹੁੰਦਾ 1 ਅਪ੍ਰੈਲ ਉਦੋਂ ਸ਼ਰਾਬ ਦੇ ਰੇਟ ਵਧ ਗਏ ਲੇਕਿਨ ਕੋਈ ਐਸੇ ਠੇਕੇ ਵੀ ਸਾਡੇ ਜਿਹੜੇ ਖੁੱਲੇ ਹੀ ਨਹੀਂ ਔਰ ਲੋਕ ਸੂਏਰ ਦੇ ਇਹ ਉਡੀਕ ਚ ਸੀ ਕਿ ਕੜਵੇ ਸ਼ਰਾਬ ਦੇ ਠੇਕੇ ਬੰਦ ਕੀ ਕਰਨ ਕੀ ਨੇ ਕਿ ਉਹਦੇ ਚ ਮੁੱਖ ਕਰਨੇ ਰਿਹਾ ਕਿ ਉਸ ਠੇਕੇ ਜਿਹੜੀ ਮੈਂ ਗੱਲ ਕਰਾਂਗਾ ਗੁਰਦਾਸਪੁਰ ਸਰਕਲ ਦੇ ਗੁਰਦਾਸਪੁਰ ਸਰਕਲ ਬਨਾਲੇ ਦੇ ਸ਼ਰਾਬ ਦੇ ਉਹ ਲਠੇਕੇ ਅੱਜ ਵੀ ਤਸਵੀਰਾਂ ਚ ਦੇਖ ਸਕਦੇ ਹੋ ਬੰਦ ਨੇ ਆਹਤੇ ਚਾਹੇ ਖੁੱਲੇ ਨੇ ਲੇਕਿਨ ਠੇਕੇ ਬੰਦ ਨੇ ਲੇਕਿਨ ਹੁਣ ਇਨਾਂ ਠੇਕਿਆਂ ਦੇ ਬਾਹਰ ਇੱਕ ਸੈਲੀਬ੍ਰੇਸ਼ਨ ਨਹੀਂ ਆ ਤਸਵੀਰਾਂ ਔਰ ਜਿਹੜੀਆਂ ਇੱਕ ਵਧਾਈ ਇਹ ਦਿੱਤੀ ਜਾ ਰਹੀ ਹੈ ਇੱਕ ਦੂਜੇ ਨੂੰ ਇਸ ਕਰਕੇ ਆ ਕਿਉਂਕਿ ਠੇਕੇ ਜਿਹੜੇ ਆ ਉਹ ਮੁਰ ਤੋਂ ਇੱਕ ਲੋਟ ਹੋ ਚੁੱਕੇ ਨੇ ਔਰ ਆਪਾਂ ਗੱਲ ਵੀ ਕਰਾਂਗੇ ਠੇਕੇਦਾਰਾਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਕਿਸ ਗੱਲ ਦੀ ਸੈਲੀਬ੍ਰੇਸ਼ਨ ਕਰ ਰਹੇ ਨੇ ਕਿਉਂਕਿ ਸਵੇਰ ਤੋਂ ਤੇ ਇਹ ਸ਼ਟਰ ਜਿਹੜੇ ਬੰਦ ਸੀ ਔਰ ਲੋਕ ਡੀਕ ਵਿੱਚ ਸੀ ਕਦੋਂ ਸ਼ਰਾਬ ਦੇ ਠੇਕੇ ਖੁੱਲਣਗੇ ਇਸੇ ਠੇਕੇ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਉਂਕਿ ਇਸ ਬਟਾਲਾ ਸਰਕਲ ਉਦੋਂ ਵੀ ਚਰਚਾ ਵਿੱਚ ਰਿਹਾ ਜਿਸ ਦਿਨ ਇਹ ਡਰਾਅ ਨਿਕਲਦੇ ਨੇ ਲੱਕੀ ਡਰਾਅ ਨਿਕਲਦੇ ਭਾਜੀ ਪਹਿਲੇ ਤਾਂ ਮੈਨੂੰ ਇਹ ਦੱਸੋ ਕਿ ਇੱਥੇ ਸੈਲੀਬ੍ਰੇਸ਼ਨ ਕਿਸ ਗੱਲ ਦੀ ਕਿਉਂਕਿ ਠੇਕੇ ਤੇ ਬੰਦ ਹੀ ਹੈ ਸਵੇਰ ਦੇ ਲੋਕਾਂ ਨੂੰ ਇਹ ਟੈਨਸ਼ਨ ਸੀ ਕਿ ਪਤਾ ਨਹੀਂ ਸ਼ਰਾਬ ਦੇ ਠੇਕੇ ਖੁੱਲਣੇ ਕਿ ਨਹੀਂ ਖੁੱਲਣੇ ਬਿਲਕੁਲ ਬਿਲਕੁਲ ਜੀ ਨਹੀਂ ਜ ਨਹੀਂ ਹੁੰਦੇ ਬੜੀ ਪਰਮਾਤਮਾ ਦੀ ਕਿਰਪਾ ਹੀ ਹੈ ਜੀ ਇੱਕ ਬਿੱਟ ਜਿਹੜੀ ਹੈ ਸਾਡਾ ਇੱਕ ਬਟਾਲੇ ਦਾ ਸਰਕਲ ਜਿਹੜਾ ਚੱਲ ਰਿਹਾ ਹੋ ਗਿਆ ਜੀ ਜਦੋਂ ਪਹਿਲੇ ਬਿੱਟ ਸੀ ਜਦੋਂ ਲੱਕੀ ਕਿਉਂ ਨਹੀਂ ਹੈ ਲੱਕੀ ਡਰਾਅ ਕਿਉਂ ਨਹੀਂ ਪਾਇਆ ਗਿਆ ਹਾਂ ਜੀ ਹਾਂ ਜੀ ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਕਿ ਮੁਰਤੋਂ ਠੇਕੇ ਖੁੱਲ ਗਏ ਨੇ ਔਰ ਇੱਕ ਬੜਾ ਲੋਕਾਂ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਅੱਜ ਸਰਕਲ ਸੀ ਕਿ ਬਟਾਲਾ ਸਰਕਲ ਦੇ ਸਵੇਰ ਤੋਂ ਸ਼ਲਾਬ ਦੇ ਠੇਕੇ ਬੰਦ ਸੀ ਜੇ ਬਟਾਲੇ ਦੀ ਗੱਲ ਕਰੀਏ ਫਤਿਹਗੜ ਚੂੜੀਆਂ ਦੀ ਗੱਲ ਕਰੀਏ ਤੇ ਇਹ ਦੋ ਸਰਕਲ ਐਸੇ ਸੀ ਕਿ ਜਿੱਥੇ ਸ਼ਾਇਦ ਉਹਦੇ ਵਿੱਚ ਜਿੰਨਾ ਲੋਕਾਂ ਨੇ ਭਾਜੀ ਲੱਕੀ ਡਰਾਅ ਦੇ ਵਿੱਚ ਕੀ ਮਤਲਬ ਤੁਹਾਡਾ ਬਿਡ ਨਹੀਂ ਨਿਕਲੀ ਜਾਂ ਕੀ ਰੀਜ਼ਨ ਸੀ ਨਹੀਂ ਤੇ ਲੱਕੀ ਜੋ ਪਾਇਆ ਨਹੀਂ ਸੀ ਕੰਮ ਮਹਿੰਗਾ ਹੋਣ ਕਰਕੇ ਜੀ ਵੇਰੋਂ ਡਿਪਾਰਟਮੈਂਟ ਨੇ ਸਾਨੂੰ ਸੁਝਾਇਆ ਵੀ ਨਹੀਂ ਜੇ ਇਹ ਕੰਮ ਜਿਹੜੇ ਤੁਸੀਂ ਇਨੈਚਰ ਪੁਰਾਣਾ ਟ੍ਰੇਡ ਕੋਲ ਜੁੜੇ ਹੋ ਜੇ 6-7 ਸਾਲ ਤੋਂ ਇਹ ਸ਼ਹਿਰ ਚ ਆ ਰਹੇ ਜੇ ਤੁਸੀਂ ਲਓ ਜੀ ਤੋਂ ਵਾਸਤੇ ਅੱਜ ਟੈਂਟਰ ਜਿਹੜੀ ਹੈ ਸਾਡੀ ਬੜੀ ਜਿਹੀ ਨਿਕਲ ਗਈ ਇਹ ਹੁਣ ਇਹਦੇ ਵਿੱਚ ਇੱਕ ਕਲੌਜ਼ ਹੈਗਾ ਸੀ ਇਸ ਇਹਦੇ ਵਿੱਚ ਹਾਂ ਜੀ ਹਾਂ ਜੀ ਸਾਨੂੰ ਬਟਾਲਾ 2 ਜਿਹੜਾ ਜੇ ਸ਼ਹਿਰ ਦਾ ਅੰਦਰ ਦਾ ਏਰੀਆ ਜਿਹੜਾ ਸਾਰੇ ਗੇਟਵੇ ਤੋਂ ਲੈ ਕੇ ਜਿਆ ਜੰਦਰ ਦਾ ਰੋਡ ਤੱਕ ਆਪੋਂ ਨੰਗਲ ਤੱਕ ਜਿਹੜਾ ਇਹ ਰੋਗ ਹੋਇਆ ਬਿਲਕੁਲ ਪਹਿਲੇ ਤੇ ਕੱਲ ਜੇ ਆਪਾਂ ਕੱਲ ਦੀਆਂ ਤਸਵੀਰਾਂ ਵੇਖੀ ਤੇ ਇੱਥੇ ਮੇਲਾ ਲੱਗਾ ਹੋਇਆ ਸੀ ਸਸਤੀਆਂ ਬੋਤਲਾਂ ਸਸਤੀ ਸ਼ਰਾਬ ਕੱਲ ਪੂਰੇ ਪੰਜਾਬ ਦੇ ਵਿੱਚ ਸੀ ਕਿ ਚਲੋ ਲਾਸਟ ਦੇਣੇ ਹੈ ਜਿਹੜਾ ਸਟਾਕ ਰਿਜ਼ਰਵ ਹੋ ਗਿਆ ਹੁਣ ਫਿਰ ਵਧਾਈਆਂ ਇਸੇ ਕਰਕੇ ਤੁਹਾਨੂੰ ਫੋਨ ਦੇ ਵੀ ਆ ਰਹੀਆਂ ਸੈਲੀਬ੍ਰੇਸ਼ਨ ਆ ਰਹੀਆਂ ਜੀ ਆ ਰਹੀਆਂ ਜੀ ਆ ਰਹੀਆਂ ਬੜੇ ਪਰਵਾਸ ਨਾਲ ਆ ਰਹੀਆਂ ਜੀ ਚਲੋ ਬਿਲਕੁਲ ਕਿਉਂਕਿ ਜ਼ਿਆਦਾ ਫਿਕਰ ਜਿਹੜੀ ਸੀ ਇਹ ਕਹਿ ਸਕਦੇ ਸ਼ਰਾਬ ਦੇ ਜਿਹੜੇ ਪੀਣ ਵਾਲੇ ਸ਼ਕੀਨ ਨੇ ਉਹਨਾਂ ਨੂੰ ਸੀ ਕਿ ਸ਼ਰਾਬ ਦੇ ਠੇਕੇ ਸਵੇਰ ਦੇ ਬੰਦ ਨਹੀਂ ਸੀ ਹਾਂ ਜੀ ਹਾਂ ਜੀ ਇਹ ਵੀ ਇੱਕ ਇਹ ਕਹਿੰਦਾ ਪੰਜਾਬ ਦਾ ਜਿਹੜਾ ਵੀ ਇੱਕ ਮੇਲ ਜ ਜਿੰਨੇ ਵਪਾਰੀ ਹੈ ਜੀ ਜਿਹੜਾ ਜਦੋਂ ਜਿਹੜੇ ਕਿ ਸ਼ਹਿਰ ਦੇ ਵਿੱਚ ਬੰਦ ਹੋ ਜਦੋਂ ਫਿਰ ਬੜੀ ਮੁਸ਼ਕਿਲ ਆਉਂਦੀ ਹੈ ਬਿਲਕੁਲ ਜਿਹਾੜੀ ਇੱਕ ਡਰਾ ਦੇ ਤਰੀਕੇ ਨਾਲ ਜਿਹੜਾ ਅਲੋਟਮੈਂਟ ਹੋਈ ਠੇਕਿਆਂ ਦੀ ਔਰ ਉਹ ਡਰਾ ਦੇ ਵਿੱਚ ਇਸ ਬਟਾਲਾ ਸਰਕਲ ਦੇ ਵਿੱਚ ਉਹ ਬਹੁਤ ਘੱਟ ਜਿਹੜੇ ਲੋਕ ਸਾਹਮਣੇ ਆਏ ਔਰ ਇਸੇ ਤਰ੍ਹਾਂ ਫਾਦੇ ਘਟ ਚੂੜੀਆਂ ਔਰ ਜਿਹੜਾ ਇੱਕ ਖਾਲੀ ਰਿਹਾ ਔਰ ਹੁਣ ਜਿਹੜੇ ਇੱਕ ਉਸੇ ਹੀ ਜਿਹੜੀ ਇਹ ਕਹ ਲੀਏ ਜਿਹੜੀ ਐਕਸਾਈਜ਼ ਪਾਲਿਸੀ ਦੇ ਤਹਿਤ ਬਿਡ ਹੁੰਦੀ ਹੈ ਔਰ ਉਹ ਠੇਕੇ ਜਿਹੜੇ ਮੁਰਤੋਂ ਲੋਟ ਹੁੰਦੇ ਨੇ ਔਰ ਹੁਣ ਉਹ ਲੋਕ ਜਿਹੜੇ ਸਵੇਰ ਤੋਂ ਇਹ ਉਡੀਕ ਕਰ ਰਹੇ ਸੀ ਕਿ ਸ਼ਾਇਦ ਸ਼ਰਾਬ ਦੇ ਠੇਕੇ ਖੁੱਲਣਗੇ ਕਿ ਨਹੀਂ ਖੁੱਲਣਗੇ ਉਹਨਾਂ ਦੀ ਇਹ ਉਡੀਕ ਖਤਮ ਹੋਈ ਹੈ ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਾਨੀ ਟੀਵੀ ਲਈ ਗਰਦਾਸਪੁਰ ਤੋਂ